ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ ਤੁਸੀਂ ਕੈਮਰਾ ਦੇਖ ਕੇ ਹਨਾ ਵੀਡੀਓ 'ਚ ਦੇਖ ਹੀ ਚੁੱਕੇ ਹੋਵੋਗੇ ਕਿੰਨੇ ਕੁ ਦਾ ਟਾਈਮ ਹੋਊ। ਸਾਢੇ ਕੁ ਛੇ ਦਾ ਟਾਈਮ ਹੈਗਾ, ਪੰਜ ਚਾਰ ਮਿੰਟ ਉੱਤੇ ਹੋ ਗਏ, ਛੇ ਪੈਂਤੀ ਹੋ ਗਏ। ਤੇ ਇਸ ਤਰ੍ਹਾਂ ਦਾ ਦਿਨ ਹੈਗਾ, ਥੋੜਾ ਜਿਹਾ ਕੈਮਰੇ 'ਚ ਚਾਨਣ ਲੱਗਦਾ ਹੈਗਾ। ਉਧਰ ਰੂੜੀ ਕੰਨੀ ਤਿਲਕਣ ਹੈਗੀ, ਫਿਰ ਮੈਂ ਮਾੜਾ ਜਿਹਾ ਗੋਹਾ ਹੁਣ ਸਿੱਟੂੰਗੀ, ਸਬਜ਼ੀ ਨੂੰ ਤੜਕਾ ਲਾਇਆ ਮਾ। ਸੋ ਉਧਰ ਧਰੀ ਹੋਈ ਹੈ ਜੀ ਆਪਣੀ ਸਬਜ਼ੀ, ਸਬਜ਼ੀ ਧਰੀ ਹੋਈ ਹੈ ਜੀ ਆਪਣੀ ਗੋਭੀ ਦੀ, ਬਣਾਵਾਂਗੇ। ਗੋਭੀ ਧੋਤੀ ਹੋਈ ਹੈ, ਆ ਆਲੂ ਚੀਰ ਕੇ ਧੋ ਲਏ, ਗੋਭੀ ਮੈਂ ਰਾਤ ਕੱਟ ਲਈ ਸੀ ਕੱਲ੍ਹ ਜਿਵੇਂ। ਤੇ ਮਸਾਲਾ ਇੱਧਰ ਭੁੱਜੀ ਜਾਂਦਾ ਗਾ, ਬੀਬੀ ਕੱਲ੍ਹ ਦੀ ਗਈ ਹੋਈ ਹੈ, ਤੁਹਾਨੂੰ ਪਤਾ ਹੀ ਹੈਗਾ। ਤੇ ਮਸਾਲਾ ਭੁੱਜ ਰਿਹਾ, ਧਨੀਆ ਰਾਤ ਹੀ ਧੋ ਕੇ ਚੀਰ ਕੇ ਰੱਖ ਲਿਆ ਸੀਗਾ। ਤੇ ਰਾਤ ਜੋਗੀ ਸਾਡੀ ਸਬਜ਼ੀ ਪਈ ਸੀ, ਜਦੋਂ ਪਈ ਹੋਵੇ ਸਬਜ਼ੀ ਫਿਰ ਅਸੀਂ ਚੀਰ ਕੇ ਰੱਖ ਲੈਣੇ, ਸਵੇਰੇ ਬਣਾ ਲੈਣੇ। ਮਸਤੂਆਣਾ ਦਾ ਮੇਲ ਹੈਗਾ, ਜੋੜ ਮੇਲ ਹੈਗਾ ਤੇ ਬਾਬਾ ਜੀ ਆਤਰ ਸਿੰਘ ਦਾ ਹਨਾ। ਤੇ ਸੁਖਮਨ ਹੋਰੀਆਂ ਸਕੂਲ ਨਹੀਂ ਜਾਂਦੀਆਂ ਕਿਉਂਕਿ ਉੱਥੇ ਜੋੜ ਮੇਲ ਤੇ ਹਨਾ ਸਾਰੇ ਸਕੂਲ ਦੀਆਂ ਕੁੜੀਆਂ ਮੁੰਡੇ ਜਾਣਗੇ ਜੋੜ ਮੇਲ ਤੇ, ਤੇ ਮਸਤੂਆਣੇ। ਤੇ ਹੁਣ ਫਿਰ ਅੱਜ ਪਹਿਲਾ ਦਿਨ ਹੈ, ਅੱਜ ਹੈਗੀ ਹੈ ਜੀ ਤੀਹ ਤਰੀਕ, ਤੀਹ ਜਨਵਰੀ। ਤੇ ਆਪਾਂ ਲੂਣ ਮਿਰਚ ਪਾਉਣੇ ਇਹਦੇ ਵਿੱਚ, ਸਬਜ਼ੀ ਦੇ ਹਿਸਾਬ ਨਾਲ ਪਾਵਾਂਗੇ। ਕਿਲੋ ਗੋਭੀ ਸੀ, ਵਿੱਚ ਜਿਹੇ ਜਿਹੀ ਗੋਭੀ ਜੇ ਟਿੰਡਲ ਟੁੰਡਲ ਜੇ ਪੱਤਾ ਸੱਤਾ ਜਿਹਾ ਨਿਕਲ ਗਿਆ, ਉਹ ਜਿਹੇ ਆਪਾਂ ਆਲੂ ਪਾ ਲਏ। ਕਿਲੋ ਸਬਜ਼ੀ ਦੇ ਹਿਸਾਬ ਨਾਲ ਆਪਾਂ ਲੂਣ ਮਿਰਚ ਪਾਵਾਂਗੇ। ਤੇ ਹੋਰ ਕੁਛ ਨਹੀਂ ਪਾਉਂਦੇ। ਤੇ ਪੱਕ ਜਾਂਦਾ ਮਸਾਲਾ, ਬਹੁਤ ਟਾਈਮ ਦਾ ਧਰਿਆ ਮੈਂ ਨਾ ਮਸਾਲਾ ਭੁੰਨਣ ਦੇ ਭੁੱਜਣਾ ਧਰਤਾ, ਤੇ ਉਹ ਤੋਂ ਬਾਅਦ ਦੇ ਵਿੱਚ ਮੈਂ ਖੜੀ ਖੜੀ ਨੇ ਆਲੂ ਕੱਟ ਲਏ, ਗੋਭੀ ਧੋ ਕੇ ਧਰ ਲਈ, ਆਲੂ ਕੱਟ ਲਏ, ਇੰਨੇ ਮਸਾਲਾ ਪੱਕ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਆਲੂ। ਆਲੂ ਪਾ ਕੇ ਮੈਂ ਬਾਹਰ ਸੰਭਰਿਆਉਣੀ ਆ ਘੱਟ ਕਰਕੇ, ਇਹਨੂੰ ਆਪਾਂ ਘੱਟ ਕਰ ਦਾਂਗੇ, ਹਜ਼ਾਰ ਤੇ ਕਰ ਦਾਂਗੇ। ਕਹਿੰਦੇ ਹਲਕੀ ਹਲਕੀ ਅੱਗ ਤੇ ਸਬਜ਼ੀ ਪੱਕੇ ਨਾ ਹਾਂ ਵਧੀਆ ਬਣਦੀ ਹੈ। ਤੇ ਮੈਂ ਉਰੇ ਖੜੀ ਨੇ ਹਲਕੀ ਹਲਕੀ ਅੱਗ ਤੇ ਤੜਕਾ ਭੁੰਨਿਆ, ਹੁਣ ਮੈਂ ਥੋੜੀ ਜਿਹੀ ਹਲਦੀ ਭੁੱਜ ਗਈ ਤਾਂ ਵਧਾ ਲਿਆ ਸੀਗਾ।
ਸਰਦਾਰ ਜੀ ਗੁਰੂ ਘਰ ਗਏ ਨੇਗੇ ਤੇ ਮੈਂ ਗੀਜ਼ਰ ਗੂਜ਼ਰ ਬੰਦ ਕਰਿਆ, ਉਧਰ ਮੈਂ ਨਹਾ ਲਈ, ਸਰਦਾਰ ਜੀ ਨਹਾ ਲਏ, ਕਿਉਂਕਿ ਹਜੇ ਸੁਖਮਨ ਹੋਰੀਆਂ ਪਈਆਂ ਨੇ, ਅੱਜ ਉਹਨਾਂ ਨੇ ਸਕੂਲ ਨਹੀਂ ਜਾਣਾ। ਉਹ ਕਹਿੰਦੇ ਮੰਮਾ ਅਸੀਂ ਦਿਨੇ ਨਹਾਵਾਂਗੇ, ਜਦੋਂ ਸਕੂਲ ਜਾਣਾ ਹੁੰਦਾ ਫਿਰ ਸੁਨੇਹੀ ਨਹਾ ਲੈਂਦੀਆਂ ਨੇ ਅਗਲੀ ਵੇਲੇ ਨੂੰ। ਤੇ ਕੋਈ ਨੀ, ਚੱਲ ਬੱਚਿਆਂ ਨੂੰ ਤਾਂ ਕੀ ਲਾਲਚ ਹੁੰਦਾ ਹੀ ਹੈ ਹਨਾ, ਠੰਡ ਦੇ ਦਿਨ ਨੇ, ਕਿਸੇ ਤਰ੍ਹਾਂ ਕਰ ਲੈਣਗੀਆਂ, ਕੀ ਕਰਨਾ।
ਝਾੜੂ ਵੀ ਸਾਡੇ ਨਾ ਇਸ ਤਰ੍ਹਾਂ ਵੇਲਾਂ ਨੇਗੀਆਂ, ਹਨੇਰੇ ਨਹੀਂ ਲੱਗਦਾ, ਦਿਨ ਚੜ੍ਹੇ ਲੱਗਦਾ ਵੇਲਾਂ 'ਚ, ਫਿਰ ਰੇਤਾ ਰਹਿ ਜਾਣਾ ਹਨੇਰੇ 'ਚ, ਝਾੜੂ ਨਾਲ ਨਿਕਲਦਾ ਗਾ। ਫਿਰ ਅਸੀਂ ਹੋਰ ਕੰਮ ਕਰ ਲੈਣੇ ਹੁੰਦੇ ਓਨਾ ਚਿਰ, ਜਿਵੇਂ ਆਟਾ ਗੁੰਨ ਲਿਆ, ਸਬਜ਼ੀ ਬਣਾ ਲਈ, ਬਾਹਰ ਸਾਫ਼ ਕਰ ਲਿਆ, ਬਾਹਰਲਾ ਵਿਹੜਾ ਸੰਭਰ ਲਿਆ, ਇਹੋ ਜਿਹੇ ਕੰਮ ਤੁਹਾਨੂੰ ਪਤਾ ਹੀ ਬਹੁਤ ਹੋ ਜਾਂਦੇ ਨੇਗੇ, ਉਹ ਕਰ ਲੈਣੇ ਆਪਾਂ। ਲਓ ਜੀ, ਆਪਾਂ ਹੁਣ ਇਹਨੂੰ ਪੱਕਣ ਤੋਂ ਫਿਰ ਆਪਾਂ ਗੋਭੀ ਪਾਵਾਂਗੇ। ਇੰਨੇ ਆਪਾਂ ਸਾਂਭਦੇ ਨੂਣ ਮਿਰਚ, ਫਿਰ ਮਿਲਦੇ ਹਾਂ।
ਇਹ ਟਾਈਮ ਆ, ਦੋ ਵੱਜ ਗਏ ਨੇ, ਆਪਾਂ ਨੇ ਚਾਹ ਬਣਾ ਕੇ ਪੀ ਲਈ ਹੈਗੀ। ਤੇ ਅੱਜ ਫਰੀ ਆ ਟਾਈਮ, ਕਿਉਂਕਿ ਅੱਗੇ ਇਹ ਵੇਲੇ ਸਬਜ਼ੀ ਚੀਰਦੇ ਹੁੰਦੇ ਹਨਾ ਤੇ ਸਬਜ਼ੀ ਦੀ ਤਿਆਰੀ ਕਰਦੇ ਹੁੰਦੇ। ਅੱਜ ਸਬਜ਼ੀ ਮੈਂ ਸਵੇਰੇ ਬਣਾ ਲਈ ਤੇ ਅੱਜ ਤੁਹਾਨੂੰ ਸਬਜ਼ੀ ਵੀ ਪਈ ਹੈਗੀ। ਸਰਦਾਰ ਜੀ ਗਏ ਹੋਏ ਨੇ ਜੀ ਵਿਆਹ, ਤੁਹਾਨੂੰ ਦੱਸਿਆ ਹੈਗਾ ਵੀ ਦੋ ਦਿਨ ਹੋ ਗਏ, ਤਿੰਨ ਦਿਨ ਵਿਆਹ ਚੱਲ ਰਿਹਾ ਆਪਣੇ ਗਵਾਂਢ ਦੇ ਵਿੱਚ। ਕਾਬੂ ਦਾ ਘਰ ਹੈਗਾ ਖਾਸ, ਬਾਵਾ ਬਾਵੀ ਬਾਵਾ ਦੂਰ ਹੈਗਾ, ਲਿਹਾਜ਼ ਹੈਗੀ ਹਨਾ, ਲਿਹਾਜ਼ ਵਾਲਿਆਂ ਦੇ ਵਿਆਹ ਹੈਗੇ, ਵਿਆਹ ਹੈਗਾ, ਸਰਦਾਰ ਜੀ ਗਏ ਨੇਗੇ। ਮੈਂ ਇਸ ਕਰਕੇ ਨਹੀਂ ਗਈ, ਫਿਰ ਘਰੇ ਨਹੀਂ ਹੈਗਾ ਸੀ ਕੋਈ ਹਨਾ, ਬੀਬੀ ਵੀ ਗਈ ਹੋਈ ਹੈਗੀ, ਤੁਹਾਨੂੰ ਪਤਾ ਹੀ ਹੈ ਫਿਰ ਇੱਕ ਜਣੇ ਬਿਨਾਂ ਘਰੇ ਨਹੀਂ ਸਰਦਾ, ਮੱਝਾਂ ਦਾ ਔਖਾ ਹੋ ਜਾਂਦਾ ਹਨਾ। ਆਏਂ ਨਹੀਂ ਹੈਗਾ ਵੀ ਸਾਡੀਆਂ ਮੱਝਾਂ ਵੀ ਕਿਸੇ ਤੋਂ ਬਣਾ ਦਾਂਗੇ, ਸਾਡੀਆਂ ਮੱਝਾਂ ਤਾਂ ਬਾਹਲੀਆਂ ਫਿਰ ਟੱਪ ਟਪੀਰਾ ਜਿਹਾ ਕਰਦੀਆਂ ਨੇਗੀਆਂ। ਤੇ ਜੇ ਬੀਬੀ ਹੁੰਦੀ ਚੱਲ ਮੈਂ ਵਗ ਜਾਂਦੀ, ਹੁਣ ਇੱਕ ਜਣੇ ਬਿਨਾਂ ਘਰੇ ਵੀ ਨਹੀਂ ਸਰਦਾ ਹੈਗਾ। ਚਲੋ ਕੋਈ ਗੱਲ ਨਹੀਂ ਹਨਾ, ਤੇ ਸਾਰੇ ਪਾਸੇ ਆਪਾਂ ਨੂੰ ਦੇਖਣਾ ਪੈਂਦਾ ਹੈਗਾ ਸਾਰਾ ਕੁਛ। ਤੇ ਕੱਪੜੇ ਅੱਜ ਉਦੋਂ ਉੱਧਰੋਂ ਮੈਂ ਗੇੜਾ ਲਾ ਤਾ ਮਸ਼ੀਨ ਨੂੰ ਸੁਕਾਉਣ ਵਾਲੇ ਨੂੰ, ਉੱਧਰੋਂ ਲਾਈਟ ਬਾਗੀ, ਮਾੜਾ ਜਿਹਾ ਗੇੜਾ ਆਇਆ ਗਾ ਤੇ ਹਰ ਕਈ ਤਾਰ ਤੇ ਪਾ ਤੇ ਕੱਢ ਕੇ ਉਹ ਸੁੱਕ ਜਾਣਗੇ, ਹਵਾ ਚੱਲਦੀ ਹੈਗੀ। ਉਹ ਨਾ ਕਿਤੇ ਹੈਗਾ ਬੱਦਲਵਾਈ ਜੀ ਬਣੀ ਹੋਈ ਹੈਗੀ, ਕਦੇ ਤਾਂ ਰੱਬ ਧੁੱਪ ਕੱਢ ਲੈਂਦਾ, ਕਦੇ ਛਾਂ ਕਰ ਲੈਂਦਾ ਹੈਗਾ। ਬੱਦਲਵਾਈ ਜੀ ਬਣੀ ਹੋਈ ਹੈ, ਹਵਾ ਚੱਲਦੀ ਹੈ, ਠੰਡੀ ਠੰਡੀ ਹਵਾ ਚੱਲਦੀ ਹੈਗੀ। ਤੇ ਮੈਨੂੰ ਉੱਥੇ ਚਾਹ ਪੀ ਕੇ ਜੇ ਗਰਮੀ ਆ ਗਈ ਤੇ ਫਿਰ ਮੈਂ ਮਾੜਾ ਜਿਹਾ ਸਾਵੇਂ ਹੋ ਗਈ, ਮੈਂ ਕਿਹਾ ਚਲੋ ਆਪਾਂ ਵੀਡੀਓ ਦੀ ਕਲਿੱਪ ਲੈ ਲੈਣੇ ਹੈਗੇ। ਤੇ ਪਹਿਲਾਂ ਮੈਂ ਸੁਖਮਨ ਹੋਰੀ ਨੂੰ ਦੱਸ ਕੇ ਹਟੀ ਆਂਗੀ, ਮੈਂ ਕਿਹਾ ਨਾ ਅੱਗੇ ਹੁਣ ਤਾਂ ਇੱਕ ਵਜੇ ਬਰਾਤ ਆਉਂਦੀ ਜਾਂਦੀ ਹੈਗੀ ਹਨਾ, ਇੱਕ ਡੇਢ ਵਜੇ, ਇੱਕ ਵਜੇ ਕੋਈ ਕੋਈ ਬਰਾਤ ਦੋ ਵੀ ਵੱਜ ਜਾਂਦੇ ਨੇ ਕਿਸੇ ਕਿਸੇ ਬਰਾਤ ਨੂੰ ਪੈਲਸ ਦੇ ਵਿੱਚ। ਤੇ ਮੈਂ ਕਿਹਾ ਜਦੋਂ ਅਸੀਂ ਕੁਮਾਰੀਆਂ ਹੁੰਦੀਆਂ ਸੀ, ਸਾਡੀ ਬਰਾਤ ਮੈਂ ਕਿਹਾ ਨੌ ਵਜੇ ਨੂੰ ਪਹੁੰਚ ਜਾਂਦੀ ਸੀ, ਪਹੁੰਚ ਗਈ ਤੀ ਉੱਥੇ। ਮੈਂ ਕਿਹਾ ਚਾਰ ਵਜੇ ਨੂੰ ਕੁੜੀ ਦੀ ਡੋਲੀ ਤੋਰ ਦਿੰਦੇ ਹੁੰਦੇ ਸੀ ਮਾਂ ਪਿਓ ਹਨਾ, ਬਸ ਉਹਦੀ ਮਿਲਣੀ ਕਰਕੇ, ਉਹਦੀ ਚਾਹ ਪਿਆ ਕੇ, ਉਹਦੀ ਆਨੰਦ ਕਰਕੇ, ਸਲਾਮੀ ਲੈ ਕੇ ਚਲੋ ਚਾਰ ਵਜੇ ਨੂੰ ਡੋਲੀ ਤੋਰ ਦਿੰਦੇ ਨੇ। ਆਰਕੈਸਟਰਾ ਬਹੁਤ ਟਾਈਮ ਦੀਆਂ ਆਉਂਦੀਆਂ ਨੇ, ਤਾਂ ਵੀ ਚਾਰ ਵਜੇ ਨੂੰ ਪਤਾ ਨਹੀਂ ਕਿਵੇਂ ਜਿਹੜਾ ਨਾ ਡੋਲੀ ਤੋਰ ਦਿੰਦੇ ਹੁੰਦੇ।
ਤੇ ਉਹ ਟਾਈਮ ਬਹੁਤ ਵਧੀਆ ਸੀ ਹਨਾ, ਜਦੋਂ ਘਰੇ ਵਿਆਹ ਹੁੰਦੇ ਸੀ, ਖਰਚੇ ਵੀ ਘੱਟ ਹੁੰਦੇ ਸੀ। ਪਿੰਡ ਦੇ ਬਹਿਰੇ ਹੁੰਦੇ ਨੇ ਜਿਹੜੇ, ਉਹ ਪੰਜ ਚਾਰ ਕੀ ਆਲਾ ਬਰਾਤ ਜੋਗਰੇ ਬੁਲਾਉਂਦਾ ਹੁੰਦਾ, ਨਹੀਂ ਪਿੰਡ ਦੇ ਹਨਾ ਮੁੰਡੇ ਸਰੀਕੇ ਕਬੀਲੇ ਦੇ ਉਹੀ ਸਾਂਭ ਸਮਈਆ ਕਰਾਈ ਜਾਂਦੇ, ਉਹੀ ਬਰਾਤ ਨੂੰ ਚਾਹ ਰੋਟੀ ਖਵਾਈ ਜਾਂਦੇ। ਹੁਣ ਖਰਚੇ ਵੀ ਵਧੇ ਪਏ ਨੇ, ਉਹੀ ਗੱਲ ਹੈ ਹਨਾ। ਤੇ ਜਿਹੜੀਆਂ ਮੇਰੇ ਹਾਣ ਦੀਆਂ ਭੈਣਾਂ ਵੀਡੀਓ ਦੇਖਦੇ ਹੋਣਗੀਆਂ, ਉਹਨਾਂ ਨੇ ਵੀ ਸਾਰਾ ਕੁਝ ਇਹੀ ਦੇਖਿਆ ਹੋਣਾ। ਤੇ ਹੁਣ ਦੇ ਬੱਚਿਆਂ ਨੂੰ ਇਹ ਗੱਲਾਂ ਸੁਣ ਕੇ ਹੈਰਾਨ ਰਹਿ ਜਾਂਦਾ। ਤੇ ਮੈਨੂੰ ਕਹਿੰਦੀਆਂ ਕਹਿੰਦੀਆਂ ਮੰਮੀ ਤੁਸੀਂ ਬਰਾਤ ਕਦੋਂ ਗਏ ਸੀ? ਮੈਂ ਕਿਹਾ ਬਰਾਤ ਤਾਂ ਫਿਰ ਅਸੀਂ ਉਦੋਂ ਬਾਹਰ ਜਾਣ ਲੱਗਿਆਂਗੇ। ਉਦੋਂ ਕੌਣ ਜਾ ਆਉਂਦਾ ਹੁੰਦਾ ਸੀ, ਕੁੜੀਆਂ ਦੀ ਬਰਾਤ ਆਉਂਦੀ ਨਹੀਂ ਹੁੰਦੀ ਹੁੰਦੀ ਬੁੜੀਆਂ, ਬੰਦੇ ਬੰਦੇ ਬਰਾਤ ਆਉਂਦੇ, ਕੋਈ ਸੌ ਬੰਦਾ ਵੀ ਵਗ ਜਾਣਾ, ਡੂਢ ਸੌ ਵੀ ਵਗ ਜਾਣਾ, ਜਿੰਨੇ ਕੁ ਆਲਾ ਕੁੜੀ ਵਾਲਾ ਕਹਿ ਦਿੰਦਾ ਵੀ ਭਾਈ ਮੈਂ ਬੰਦੇ ਇੰਨੇ ਇੰਨੇ ਕੁ ਓਟੂੰਗਾ ਹਨਾ, ਫਿਰ ਓਨੇ ਹੀ ਬੰਦੇ ਜਾਂਦੇ ਮੁੰਡੇ ਵਾਲੇ ਵੀ। ਹੁਣ ਤਾਂ ਆਲਾ ਮੁੰਡੇ ਵਾਲਾ ਕਹਿ ਦਿੰਦਾ ਸਾਡੀ ਤਾਂ ਬਰਾਤ ਫੁੱਲ ਆਊ, ਚਾਰ ਸੌ ਬੰਦਾ ਆਊ, ਪੰਜ ਸੌ ਆਊ ਹਨਾ। ਤੇ ਕੁੜੀ ਵਾਲਿਆਂ ਨੂੰ ਮਜਬੂਰ ਚ ਮਜਬੂਰੀ 'ਚ ਸਾਰਾ ਕੁਛ ਹੀ ਕਰਨਾ ਪੈਂਦਾ। ਅੱਗੇ ਮੁੰਡੇ ਵਾਲੇ ਸਮਝਦੇ ਹਨਾ ਗੱਲ ਵੀ ਉਹਨਾਂ ਨੇ ਪੰਜਾਹ ਬੰਦੇ ਬਰਾਤ ਨੂੰ ਕਿਹਾ, ਆਪਾਂ ਪੰਜਾਹ ਹੀ ਜਾਵਾਂਗੇ। ਤੇ ਇਸ ਕਰਕੇ ਉਹ ਟਾਈਮ ਵਧੀਆ ਸੀਗਾ। ਤੇ ਹੁਣ ਖਰਚੇ ਵੀ ਬਹੁਤ ਵੱਧ ਗਏ ਨੇ, ਪੈਸਾ ਵੀ ਬਹੁਤ ਵੱਧ ਗਏ ਨੇ। ਜੇ ਹੁਣ ਜਿਹੜਾ ਕੋਈ ਘਰੇ ਵਿਆਹ ਕਰੂ, ਟੈਂਟ ਹੀ ਨਹੀਂ ਲੋਟ ਆਉਂਦੇ, ਉਦੋਂ ਵੱਧ ਟੈਂਟਾਂ ਦਾ ਕਿਰਾਇਆ ਹੋ ਜਾਣਾ, ਕਿਉਂਕਿ ਸਜਾਵਟ ਵਾਲੇ ਟੈਂਟ ਹੋਰ ਹਨਾ ਚੱਲ ਪਏ। ਅੱਗੇ ਚੱਲ ਦੋ ਘੰਟਿਆਂ ਦੀ ਟੈਂਟ ਲਾ ਕੇ ਕੁੜੀ ਡੋਲੂ ਤੋਰ ਕੇ ਟੈਂਟ ਵੀ ਪੱਟ ਕੇ ਛੱਡੇ ਆਉਂਦੇ, ਟੈਂਟ ਵਾਲੇ ਭਾਂਡੇ ਵੀ ਛੱਡੇ ਆਉਂਦੇ, ਪਿੰਡ ਦੇ ਫਰੀਹੇ ਮੁੰਡੇ ਹੁੰਦੇ ਜਿਹੜੇ ਹਨਾ, ਹੱਥ ਨੂੰ ਸਾਰਾ ਸਮਾਨ ਸਾਂਭਦਾ ਨੇ। ਹੁਣ ਤਾਂ ਉਹ ਠੇਕਾ ਹੁੰਦਾ ਗਾ, ਠੇਕੇ ਵਾਲੇ ਦੋ ਦੋ ਤਿੰਨ ਤਿੰਨ ਦਿਨ ਬਾਹਰ ਆਉਂਦੇ ਨੇ ਪੱਟਣ ਨੂੰ ਹਨਾ। ਚਲੋ ਜੀ, ਇੰਨੀਆਂ ਗੱਲਾਂ ਇਹਨਾਂ ਨੂੰ ਦੱਸੀਆਂ। ਤੇ ਹੁਣ ਮੇਰੇ ਬੱਚੇ ਵੀ ਦੇਖਦੇ ਨੇ ਵੀਡੀਓ ਹਨਾ, ਤੇ ਭੈਣਾਂ ਵੀ ਦੇਖਣਗੀਆਂ, ਭੈਣਾਂ ਵੀ ਦੱਸਿਓ ਤੁਸੀਂ ਹਾਂ ਵੀ ਸਾਡੇ ਵਿਆਹਾਂ 'ਚ ਆਏ ਹੋਇਆ ਸੀਗਾ। ਤੇ ਮੈਂ ਬੱਚਿਆਂ ਨੂੰ ਦੱਸਿਆ ਆਪਦਿਆਂ ਨੂੰ ਹਨਾ, ਸੁਣ ਕੇ ਕਹਿੰਦੇ ਸਾਨੂੰ ਬਹੁਤ ਵਧੀਆ ਲੱਗਦਾ ਗਾ। ਤੇ ਚਲੋ ਜੀ, ਹੁਣ ਆਪਾਂ ਮੱਝਾਂ ਮੁੱਝਾਂ ਹਜੇ ਠਹਿਰ ਕੇ ਬੰਨਾਂਗੇ। ਸਰਦਾਰ ਜੀਆਂ ਨੇ ਮੈਂ ਕੱਪੜੇ ਪ੍ਰੈਸ ਹੋਰ ਕਰੇ ਸੀਗੇ ਸੁਖ ਗੁਰਮਨ ਨੇ, ਤੇ ਉਹ ਟੇਲਰ ਦੇ ਨਵੇਂ ਸਿਉਂ ਤੇ ਫਿਰ ਉਹ ਵੀ ਉਹ ਉਹ ਪਾ ਗਏ। ਹਜੇ ਉਹ ਪ੍ਰੈਸ ਕਰੇ ਪਏ ਨੇ, ਉਹਨਾਂ ਦੀ ਤੈਅ ਮਾਰ ਕੇ ਉਹ ਸਾਂਭਣ ਵਾਲੇ ਪਏ ਨੇ, ਉਹ ਸਾਂਭਦੇ ਆ, ਇਹੋ ਜਿਹਾ ਕੰਮ ਕਰ ਲੈਣੇ ਆ। ਤੇ ਹੁਣ ਚਾਹ ਬਣਾ ਕੇ ਅਸੀਂ ਕੇਰਾਂ ਹੀ ਚਾਹ ਬਣਾਈ ਆ। ਹੁਣ ਚਾਹ ਤਿੰਨਾਂ ਮਾਵਾਂ ਧੀਆਂ ਨੇ ਚਾਹ ਪੀ ਲਈ, ਬੀਬੀ ਦਾ ਫੋਨ ਆ ਗਿਆ, ਗੁਰਾਦਰ ਨਾਲ ਗੱਲਾਂ ਕਰ ਲਈਆਂ, ਬੀਬੀ ਨਾਲ ਗੱਲਾਂ ਕਰ ਲਈਆਂ। ਤੇ ਅੱਜ ਵਿਚਾਰੇ ਮਾਮੇ ਦੇ ਫੁੱਲ ਸੀਗੇ, ਕਹੀ ਨਹੀਂ ਮੈਂ ਆ ਜਾਂਦੀ, ਸੁਖਵਿੰਦਰ ਫੁੱਲ ਲੈ ਕੇ ਵਗ ਗਿਆ। ਮੈਂ ਕਿਹਾ ਕੋਈ ਗੱਲ ਨਹੀਂ, ਚਲੋ ਟਾਈਮ ਤਾਂ ਲੰਘਾਉਣਾ ਪੈਂਦਾ ਹਨਾ ਭੈਣ ਭਾਈ ਦਾ, ਕੋਈ ਗੱਲ ਨਹੀਂ, ਚਲੋ ਹਨਾ ਫੇਰ ਆ ਜਿਓ। ਤੇ ਹੁਣ ਆਪਾਂ ਦੇਖਦੇ ਆਂਗੇ ਬਾੜੀ 'ਚ ਅੱਜ ਵਿਹਲਿਆਂ ਟਾਈਮ ਇਹ, ਬਾੜੀ 'ਚ ਆਪਾਂ ਕੱਖ ਕੁੱਖ ਕੱਢ ਲੈਣਾ। ਜੇ ਉਹਦੇ ਮੈਂ ਪੰਦਰਾਂ ਕੁ ਦਿਨ ਹੋ ਗਏ ਉਹਦੇ ਕੱਖ ਕੱਢੇ ਸੀਗੇ ਬਾੜੀ 'ਚੋਂ, ਜਿਹੜੇ ਪਸੇਤੇ ਜਿਹੇ ਮੇਥੇ ਦੇਗੇ। ਆਹ ਕੁਛ ਮੱਚਦਾ ਹੈ ਨਾ ਕਿਸੇ ਦਾ, ਪੋਣੇ ਵੀ ਡਿੱਗ ਪਏ ਥੱਲੇ ਤਿੰਨ ਚਾਰ। ਹਈ ਤੇ ਨੀ ਪਾਣਾ, ਇਹ ਤੇ ਧੁੱਪਾ ਤਾਰ ਚਿਟਕਣੀਆਂ ਲਾ ਦੇਣੇ ਆ।
ਤੇ ਤੇ ਸੁੱਕ ਜਾਣਗੇ, ਸਮਝ ਜਾਣਗੇ। ਫਿਰ ਅਸੀਂ ਹਰ ਰੋਜ਼ ਨਹੀਂ ਪਾਉਣੇ ਧੋਣੇ ਵੀ, ਇੱਕ ਦੋ ਦਿਨ ਛੱਡ ਕੇ ਧੋਣੇ ਆਗੇ ਹਨਾ। ਫਿਰ ਕਈ ਫਿਰ ਆਡੀ ਬੱਠਲ 'ਚ ਆਡੀ ਸਾਬਣ ਲੱਗੀ ਹੋਈ ਆ ਪਾਉਣੇ ਵਾਲੇ, ਉਹ ਆਡੀ ਧੋ ਲੈਣਾਂਗੇ। ਆਹ ਤਾਂ ਪਤਾ ਨਹੀਂ ਮੇਥਿਆਂ ਨੂੰ ਕਿੰਨੀ ਕੁ ਬਾੜ ਪੈ ਗਈ ਆ। ਮੇਥਿਆਂ ਨੂੰ ਤਾਂ ਬਹੁਤ ਬਾੜਾਂ ਪੈ ਗਈਆਂ, ਮਗਰ ਦੀ ਮਗਰ ਪੁੱਟੀ ਜਾਂਦੇ ਨੇ। ਕੱਖ ਵੀ ਵਾਲੇ ਹੁੰਦੇ ਨੇ ਇੰਨੇ ਥਾਂ 'ਚ, ਆਦੀ ਪਾਉਂਦੇ ਨੇ ਕੱਖ ਵੀ। ਮੈਂ ਕਿਹਾ ਮੀਂਹ ਨਾ ਆ ਜੇ, ਫਿਰ ਮੀਂਹ ਲੱਗ ਜਾਂਦਾ ਹਨਾ ਕੱਖਾਂ ਨੂੰ। ਇਹਨਾਂ ਨੇ ਤਾਂ ਕੋਈ ਰੇਹ ਨਹੀਂ ਪਾਇਆ, ਕੋਈ ਸਪਰੇਅ ਨਹੀਂ ਪਾਇਆ, ਉਹੀ ਵਧੀ ਜਾਂਦੇ ਨੇ ਮੇਥੇ, ਉਹੀ ਤੇ ਵਧੀ ਜਾਂਦੇ ਨੇ, ਉਹੀ ਜੇ ਵਧੀ ਜਾਂਦੇ ਨੇ। ਉਹ ਤਾਂ ਨਾ ਜੜੋਂ ਆਉਂਦੇ ਨੇ। ਜਦੋਂ ਹੁਣ ਮੀਂਹ ਪਿਆ ਹੋਇਆ, ਮੀਂਹ ਨਾਲ ਪਾਣੀ ਖੜ ਗਿਆ ਇੱਥੇ ਥੋੜਾ ਜਿਹਾ ਨੀਵਿਆਣ ਜੀ ਹੈ। ਮੈਂ ਤਾਂ ਇਹ ਸੀਗਾ ਵੀ ਮੇਥੇ ਆਪਣੇ ਖਰਾਬ ਨਾ ਹੋ ਜਾਣ, ਤੇ ਮੇਥੇ ਖਰਾਬ ਤਾਂ ਕਾਹਨੂੰ ਹੋਏ ਨੇ, ਜੜਾਂ ਹੀ ਆਉਂਦੀਆਂ ਨੇ। ਪੋਲਾ ਨਾ ਮੇਰਾ ਮਿਆ ਹੋਇਆ ਮੀਂਹ ਨਾਲ ਐਂ ਆਉਂਦੀਆਂ ਜੜਾਂ, ਪਤਾ ਨਹੀਂ ਮਗਰ ਦੀ ਮਗਰ ਕਿੱਥੋਂ ਹੋਰ ਹੋ ਜਾਂਦੇ ਨੇ ਕੱਖ। ਪਤਾ ਨਹੀਂ ਆਹ ਕੱਖਾਂ ਦਾ ਨਾਂ ਕੀ ਆ ਇਹਨਾਂ ਦਾ ਨਾਂ। ਇਹ ਬਹੁਤ ਵੱਡਾ ਬੂਝਾ ਹੋਇਆ ਪਿਆ ਰੇ, ਇੱਥੇ ਤਾਂ ਛੋਟਾ ਗਊ ਬੂਝਾ ਗਾ। ਇੱਧਰ ਦਿਖਾਉਣੀ ਆ ਮੈਂ ਤੁਹਾਨੂੰ। ਇਹਨੂੰ ਪਤਾ ਨਹੀਂ ਕੀ ਕਹਿੰਦੇ ਨੇ, ਜਦੋਂ ਸਰਦਾਰ ਜੀ ਹੁੰਦੇ ਨੇ ਮੇਥੇ। ਹੋਰ ਮੈਂ ਉਹਨਾਂ ਨੂੰ ਪੁੱਛਣਾ ਭੁੱਲ ਜਾਣੀ ਆ। ਆਹ ਦੇਖੋ ਕਿੱਡੇ ਕਿੱਡੇ ਬੂਝੇ ਨੇ, ਪਤਾ ਨਹੀਂ ਕਾਹਦਾ ਕੀ ਨਾਂ ਇਹ ਕੱਖ ਜੇ ਦਾ, ਮੈਂ ਪੁੱਛਣਾ ਭੁੱਲ ਜਾਣੀ ਉਹਨਾਂ ਤੋਂ। ਅਹੀਂ ਰੂੜੀ ਤੇ ਵਾ ਰੂੜੀ ਕੋਲ ਵਾਹੇ ਹੋਏ ਪਏ ਨੇ, ਚਾਰ ਵਾਲੀ ਪੜੀ ਤੇ। ਆ ਜਿਹੜੇ ਬੂਝੇ ਨੇ ਇਹਦੇ, ਜਿਵੇਂ ਸੱਠੀ ਦੇ ਬੂਝੇ ਹੁੰਦੇ ਨੇ, ਐਂ ਬੂਝੇ ਹੋਏ ਪਏ ਨੇ।
ਲੋ ਜੀ, ਆਪਾਂ ਨੇ ਮੱਝਾਂ ਮੁੱਝਾਂ ਬੰਨ੍ਹ ਦਿੱਤੀਆਂ ਨੇ। ਆਪਣੇ ਨਾ ਕੱਟੀ ਦਾ ਰੱਸਾ ਟੁੱਟ ਗਿਆ ਸੀਗਾ ਤੇ ਮੈਂ ਪਾਪਾ ਜੀ ਨੂੰ ਛੱਡਣ ਸੱਦਣ ਗਈ ਸੀ, ਉੱਥੇ ਬੈਠੇ ਹੁੰਦੇ ਨੇਗੇ। ਤੇ ਕੱਟੀ ਦੇ ਪਾਪਾ ਜੀ ਨੇ ਲਿਆ ਕੇ ਸੰਗਲੀ ਪਾ ਦਿੱਤੀ ਹੈਗੀ ਤੇ ਕਹਿੰਦੇ ਭਾਈ ਬੰਨ੍ਹ ਲਈ ਜਾ ਕੇ। ਮੈਨੂੰ ਉਹਨਾਂ ਨੇ ਬਾਹਰ 'ਚ ਗਵਾਂਢਣਾਂ ਖੜੀਆਂ ਸੀ, ਮੈਂ ਉਹਨਾਂ ਕੋਲ ਦੋ ਮਿੰਟ ਗੱਲਾਂ ਲਾ ਮਾਰ ਆਈ। ਥੋੜ੍ਹੀ ਜਿਹੀ ਵੱਡੀ ਆ ਰੱਸੀ ਸੰਗਲੀ ਤੇ ਆਪਾਂ ਇਹਨੂੰ ਬੰਨ੍ਹ ਦਾਂਗੇ, ਬਰੀਕ ਕਿੱਲ ਪਾ ਕੇ ਵੱਜੂਗਾ। ਤੇ ਨਾ ਮੈਂ ਕਿਹਾ ਰਾਤ ਨੂੰ ਨੇ ਤਾਂ ਔਖੀ ਹੋਊਗੀ, ਮਾਂ ਦਾ ਦੁੱਧ ਚੁੰਗੂਗੀ ਹਨਾ, ਤੇ ਫਿਰ ਮੈਂ ਕਿਹਾ ਮੋਕ ਲੱਗੂਗੀ ਨੇ, ਮਾਂ ਦੇ ਥਣ ਵੱਢੂਗੀ ਰਾਤ ਨੂੰ, ਨੇ ਸਾਰੇ ਪਸ਼ੂਆਂ ਨੂੰ ਉਠਾਊਗੀ ਹਨਾ, ਪੱਲੀਆਂ ਪੜਵਾਊਗੀ। ਸਰਦਾਰ ਜੀ ਵਿਆਹ ਚੋਂ ਲੇਟ ਆਉਣਗੇ। ਮੈਂ ਕਿਹਾ ਚੱਲ ਮੈਂ ਪਾਪਾ ਜੀ ਨੂੰ ਕਹਿ ਆਉਣੀ ਆ। ਉਹ ਉੱਥੇ ਦਸ ਮਿੰਟ ਮੈਨੂੰ ਲੱਗ ਗਏ ਕਿਉਂਕਿ ਭੈਣਾਂ ਬਾਹਰ 'ਚ ਖੜੀਆਂ ਸੀਗੀਆਂ, ਸੂਟ ਹੈਂਡ ਵਰਕ ਦਾ ਸੂਟ ਕੱਢ ਰਹੀਆਂ ਸੀ ਕੁੜੀਆਂ ਉਹਦੀਆਂ, ਉਹ ਸੂਟ ਦੇਖਣ ਲੱਗ, ਕਹਿੰਦੀ ਕੱਢਦੀਆਂ ਨੇ। ਮੈਂ ਕਿਹਾ ਚਲੋ ਭਾਈ ਹਨਾ ਵਧੀਆ, ਉਹਨਾਂ ਨਾਲ ਦੋ ਮਿੰਟ ਗੱਲੀਂ ਲੱਗ ਗਈ। ਮੈਂ ਉਧਰ ਬਾੜੀ ਚੋਂ ਕੱਖ ਕੱਢਣ ਕੱਢਦੀ ਸੀ, ਬਾੜੀ ਚੋਂ ਕੱਖ ਕੱਢਦੀ ਕੱਢਦੀ ਨੇ ਗਾਜਰਾਂ ਪੱਟ ਲਈਆਂ। ਗਾਜਰਾਂ ਪੱਟ ਕੇ ਬੱਠਲ 'ਚ ਭਿਉਂਗੀ, ਇਹ ਹਜੇ ਧੋਣ ਵਾਲੀਆਂ ਪਈਆਂ ਨੇ। ਦੇਖ ਲਓ ਹਨਾ ਵੀ ਆਪਾਂ ਨੂੰ ਬਿਮਾਰੀਆਂ ਤਾਂ ਆਪਾਂ ਨੂੰ ਲੱਗਣੀਆਂ ਹੀ ਨੇ। ਤੁਹਾਨੂੰ ਮੈਂ ਗੱਲ ਦੱਸਦੀ ਹੈਗੀ, ਜਿਹੜੀਆਂ ਆਪਾਂ ਮੁੱਲ ਦੀਆਂ ਗਾਜਰਾਂ ਲੈਣੇ ਹੁੰਦੇ ਉਹ ਵੱਡੀਆਂ ਵੱਡੀਆਂ, ਲੰਮੀਆਂ ਲੰਮੀਆਂ, ਮੋਟੀਆਂ ਮੋਟੀਆਂ ਹੁੰਦੀਆਂ ਨੇ। ਤੇ ਅਸੀਂ ਅੱਸੂ ਦੇ ਮਹੀਨੇ ਦੀਆਂ ਗਾਜਰਾਂ ਬੀਜੀਆਂ ਨੇਗੀਆਂ ਤੇ ਉਹ ਤੁਹਾਨੂੰ ਦਿਖਾਉਣ ਆਂਗੇ। ਇਹਦੇ ਵਿੱਚ ਸਾਡਾ ਹਨਾ ਕੋਈ ਰੇਹ ਨਹੀਂ, ਕੋਈ ਸਪਰੇਅ ਨਹੀਂ, ਬਾਹਲਾ ਮਾਰ ਕੇ ਇਹਦੇ ਵਿੱਚ ਰੂੜੀ ਦੀ ਰੇਹ ਵੀ ਨਹੀਂ ਪਈ ਹੈਗੀ। ਤੇ ਇਹ ਆਈਆਂ ਜੀਆਂ ਨੇਗੀਆਂ, ਆਈਆਂ ਜੀਆਂ ਨੇਗੀਆਂ ਸਾਰੇ ਸਾਰੀਆਂ ਹਜੇ ਧੋਣ ਵਾਲੀਆਂ ਬੱਠਲ 'ਚ ਪਈਆਂ ਨੇ। ਤੇ ਕਿਸਾਨ ਕੀ ਕਰੇ, ਰੇਹ ਸਪਰੇਅ ਤੋਂ ਬਿਨਾਂ ਫਸਲ ਨਹੀਂ ਹੁੰਦੀ ਹਨਾ। ਜੇ ਊਂ ਜੇ ਆਪਾਂ ਥੋੜ੍ਹੀਆਂ ਘਣੀਆਂ ਬੀਜ ਲੈਣੇ ਆ, ਫਿਰ ਉਹ ਭੈਣਾਂ ਦਾ ਜੀ ਅੱਕ ਜੇ ਕਚੂੰਬਰ ਜਾਂ ਚੀਰਨੀਆਂ ਔਖੀਆਂ ਨੇ, ਪਰ ਅਸੀਂ ਤਾਂ ਚੀਰ ਲੈਂਦੇ ਆਂਗੇ ਹਨਾ। ਉਹ ਇੰਨੀਆਂ ਬਰੀਕ ਵੀ ਨਹੀਂ, ਠੀਕ ਨੇਗੀਆਂ। ਵੀ ਰੇਹ ਸਪਰੇਅ ਦਾ ਇੰਨਾ ਫਰਕ ਹੁੰਦਾ ਹੈਗਾ, ਇੰਨਾ ਫਰਕ ਹੋ ਜਾਂਦਾ ਵੀ ਰੇਹ ਸਪਰੇਅ ਦਾ। ਤੇ ਵੀ ਜਿੰਨਾ ਕੁ ਵੀ ਆਪਾਂ ਖਾਣ ਨੂੰ ਹਨਾ ਘਰੇ ਲਾਉਣੇ ਆ। ਸਰਦਾਰ ਜੀ ਕਹਿੰਦੇ ਹੁਣ ਆਪਾਂ ਬਸ ਖੇਤ ਥੋੜ੍ਹਾ ਥਾਂ ਵੱਧ ਰੱਖ ਲਾਂਗੇ, ਕਹਿੰਦੇ ਆਪਾਂ ਵਧੀਆ ਹਨਾ ਰੇਹ ਸਪਰੇਅ ਤੋਂ ਬਿਨਾਂ ਸਬਜ਼ੀ ਖਾਵਾਂਗੇ। ਊਂ ਤਾਂ ਆਪਣੇ ਆਹ ਜਿਹੜੇ ਘਰੇ ਲੱਗੀ ਹੋਈ ਹੈ ਸਬਜ਼ੀ, ਜਿੰਨੀ ਕੁ ਸਰਦੀਆਂ 'ਤੇ ਇਹੀ ਸਬਜ਼ੀ ਵੱਧ ਹੁੰਦੀ ਹੈਗੀ, ਤੇ ਸਰਦੀਆਂ 'ਚ ਤਾਂ ਇਹੀ ਸਬਜ਼ੀ ਜ਼ਿਆਦਾ ਹੁੰਦੀ ਹੈਗੀ। ਤੇ ਇਹ 'ਚ ਕੋਈ ਰੇਹ ਨਹੀਂ ਪਿਆ, ਐਂ ਨਹੀਂ ਪਤਾ ਲੱਗਦਾ ਅਸੀਂ ਮੇਥਿਆਂ ਨੂੰ ਕਿੰਨੀਆਂ ਕੁ ਵਾਢਾਂ ਪਾਤੀਆਂ, ਉੱਤੋਂ ਉੱਤੋਂ ਵੱਢੀ ਜਾਂਦੇ ਹਾਂ, ਮਗਰ ਦੀ ਮਗਰ ਹੋਰ ਹੋਈ ਜਾਂਦੇ ਨੇ। ਹੁਣ ਪਸੇਤੇ ਜਿਹੇ ਬਹੁਤ ਵਧੀਆ ਹੋਏ ਪਏ ਨੇ, ਮਤਲਬ ਹਾੜੀ ਤੱਕ ਇਹ ਨਹੀਂ ਮੁੱਕਣੇ ਹੈਗੇ ਹਨਾ। ਤੇ ਹੁਣ ਆਪਾਂ ਇੱਕ ਦੋ ਵੇਲਾਂ ਦੱਬ ਦਾਂਗੇ ਹਾਂ, ਕੱਦੂ ਦੇ ਬੀਜ ਦੱਬਾਂਗੇ। ਕੱਲ੍ਹ ਨੂੰ ਦੇਖੂੰਗੀ, ਭਾਲੂੰਗੀ ਪਰ ਵਾਲੇ ਬੀਜ ਹਨਾ ਪਏ ਹੋਏ, ਜੇ ਹਰੇ ਹੋਰ ਹੋਣਗੇ ਹੋ ਜਾਣਗੇ, ਨਹੀਂ ਆਪਾਂ ਹੋਰ ਲਿਆ ਕੇ ਲਾ ਲਾਂਗੇ। ਕੇਰਾਂ ਤਾਂ ਉਹਨਾਂ ਨੂੰ ਦੇਖਾਂਗੇ ਦੱਬ ਕੇ। ਤੇ ਇਸ ਕਰਕੇ ਵੀ ਆਪਾਂ ਤਾਂ ਹੀ ਆਪਾਂ ਨੂੰ ਬਿਮਾਰੀਆਂ ਵੱਧ ਨੇ। ਰੇਹ ਤੋਂ ਬਿਨਾਂ, ਸਪਰੇਅ ਤੋਂ ਬਿਨਾਂ ਕੋਈ ਚੀਜ਼ ਨਹੀਂ ਹੁੰਦੀ। ਜਿੰਨਾ ਜਿਹੜੇ ਹੁਣ ਆਪਾਂ ਘਰੇ ਕਿਸਾਨ ਵੀਰ ਹਨਾ ਉਹ ਕਰਦੇ ਆ, ਉਹ ਤਾਂ ਆਪਾਂ ਆਪਣੀ ਜੋਗੀ ਲਾਈ ਸਕਦੇ ਆਂਗੇ ਤੇ ਹਰ ਇੱਕ ਲਾਉਂਦਾ ਵੀ ਹੈਗਾ ਹਨਾ। ਤੇ ਰੇਹ ਸਪਰੇਅ ਤੋਂ ਬਿਨਾਂ ਨਾ ਫਸਲ ਵੀ ਨਹੀਂ ਹੁੰਦੀ, ਕੀ ਕਰੂ ਕੋਈ? ਮਹਿੰਗੇ ਮਹਿੰਗੇ ਠੇਕੇ ਨੇ, ਇੰਨੀ ਮਹਿੰਗਾਈ ਸਾਰੀਆਂ ਚੀਜ਼ਾਂ ਦੀ ਹੋ ਗਈ, ਜੇ ਨਹੀਂ ਰੇਹ ਪਾਉਂਦਾ ਫਿਰ ਹਨਾ ਟਾਈਮ ਪਾਸ ਨਹੀਂ ਹੁੰਦਾ ਕਿਸਾਨ ਦਾ ਵੀ ਤੇ ਬਹੁਤ ਔਖਾ ਹੋ ਜਾਂਦਾ ਗਾ। ਤੇ ਮੈਂ ਕਹਿ ਦਿੰਦੀ ਹੁੰਦੀ ਸਰਦਾਰ ਜੀ ਨੂੰ ਵੀ ਤੁਸੀਂ ਰੇਹ ਨਹੀਂ ਪਾਉਂਦੇ ਤਾਂ ਹੌਲੀ ਚੀਜ਼ ਹੁੰਦੀ ਹੈ। ਕਹਿੰਦਾ ਕਿਉਂ, ਰੇਹ ਸਪਰੇਅ ਵਾਲੀ ਤਾਂ ਮੁੱਲ ਦੀ ਕਿਤੋਂ ਮਰਜ਼ੀ ਲੈ ਲੈ, ਬਿਨਾਂ ਰੇਹ ਸਪਰੇਅ ਤੋਂ ਖਾਓ ਜਿੰਨਾ ਕੁ ਉਹ ਹੈਗਾ। ਉਹ ਜਾਲੀ ਖੁੱਲੀ ਪਈ ਆ, ਬਿੱਲੀ ਵੜੂਗੀ ਅੰਦਰ, ਦੁੱਧ ਬਾਹਰ ਪਿਆ ਹੈਗਾ। ਮੈਂ ਹੀ ਖੋਲ ਲਿਆਈ, ਚਾਰਜ ਲੱਗਿਆ ਹੋਇਆ ਸੀ ਫੋਨ, ਲਾ ਕੇ ਲਈ। ਤੇ ਇਸ ਕਰਕੇ ਐਂ ਕੰਮ ਭਾਈ ਹੁੰਦੇ ਨੇਗੇ। ਚਲੋ ਜੀ, ਆਪਾਂ ਲਾਉਣੇ ਆਂਗੇ ਲੀੜਾ ਕੱਪੜਾ। ਮੈਨੂੰ ਤਾਂ ਇੰਨੀ ਆਸ ਹੈ ਨਹੀਂ ਸੀ ਵੀ ਬਿਨ ਸੁਕਾਏ ਜੇ ਉਧਰੋਂ ਲਾਈਟ ਬਾਗੀ ਗੇੜਾ ਲਾਇਆ ਸੀਗਾ ਨੇ, ਜੋ ਸੁੱਕਣੇ ਪਾਤੇ ਉਹਦੀ ਆ ਗਏ, ਸੁੱਕ ਗਏ ਸਾਰੇ, ਸੁੱਕੇ ਪਏ ਨੇ। ਆਹ ਕੋਟੀ ਵੀ ਸੁੱਕ ਗਈ, ਕੋਟੀ ਵੀ ਸੁੱਕ ਗਈ, ਭਾਂਡਿਆਂ ਵਾਲਾ ਭਾਈ ਹੈ, ਕੋਟੀ ਵੀ ਸੁੱਕ ਗਈ, ਆਹ ਜਰਾਬਾਂ ਵੀ ਸੁੱਕ ਗਈਆਂ, ਪਸਮ ਦੀਆਂ ਨੇਗੀਆਂ, ਪੌਣੇ ਪੂਣੇ ਸਾਰਾ ਕੁਝ ਸੁੱਕ ਗਿਆ। ਪੌਣੇ ਤਾਂ ਪਰ ਅਸੀਂ ਵੈਸੇ ਕਿਤੇ ਸੁਕਾਏ ਵੀ ਨਹੀਂ ਹੈਗੇ ਮਸ਼ੀਨ ਦੇ ਵਿੱਚ, ਨਹੀਂ ਪਾਉਣੇ ਹੁੰਦੇ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਕੱਲ ਨੂੰ ਕਿਸੇ ਨਵੇਂ ਵਲੌਗ ਨਾਲ ਤੇ ਅੱਜ ਦੀ ਵੀਡੀਓ ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।